ਜਾਂ ਇਦਾਂ। ਮੈਨੂੰ ਨਾ ਜੀ ਰੋਜ਼ ਮਨਾਂ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜੇ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ। ਤੇ ਪਲੀਜ਼ ਤੁਸੀਂ ਮੇਰਾ, ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਜ- ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ। ਫਿਰ ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ। ਆ ਜਾਓ ਜੀ। ਠੀਕ ਹੈ ਭੈਣੇ? ਹੈ ਭੈਣੇ? ਮੈਂ ਭੈਣੇ ਠੀਕ ਆ, ਤੁਸੀਂ ਭੈਣਾਂ ਮਿਲਣ ਆ ਗਈਆਂ ਮੇਰੀਆਂ, ਠੀਕ ਆ ਭੈਣੇ ਜਾਣਾ। ਹੋ ਜੱਟਾਂ ਦੇ ਮੁੰਡਿਆਂ ਦੀ ਧੁੱਪਾਂ ਨਾਲ ਬਣਦੀ ਆ, ਆਉ ਬੱਟਾਂ ਨਾਲ ਬਣਦੀ ਜਾਂ ਠੋਕਾਂ ਨਾਲ ਬਣਦੀ ਆ। ਸਾਵਲੇ ਜਿਹੇ ਰੰਗ ਉੱਤੇ ਲੀੜੇ ਆ ਬਲੈਤੀ, ਬਿੱਲੋ ਫੈਸ਼ਨ ਚਲਾਈਏ ਪਿੱਛੇ ਪੈਸ਼ਨ ਆ ਖੇਤੀ, ਨੀ ਸਾਡੇ ਨਾਂ ਤੇ ਗੱਲ ਚੱਲਦੀ। ਸਤਿ ਸ੍ਰੀ ਅਕਾਲ ਭੈਣੇ। ਆਏ ਹਾਏ ਮੇਰੀ ਭੈਣੇ, ਨਜ਼ਰ ਨਾ ਲੱਗ ਜੇ। Thank you ਭੈਣੇ, thank you ਜਿਉਂਦੀ ਰਹਿ। ਨੀ ਸਾਡੇ ਨਾਂ ਤੇ ਗੱਲ ਚੱਲਦੀ, ਸਾਡੀ ਆਹੀ ਆ ਗੱਲਬਾਤ ਕੁੜੇ, ਤੂੰ ਕੋਈ ਬਾਹਲੀ ਸੋਹਣੀ ਨੀ, ਤੇਰਾ ਫਿਲਟਰ ਦਿੰਦਾ ਸਾਥ ਕੁੜੇ ਨੀ ਅਸੀਂ। ਆਜੋ ਭੈਣੇ ਆਜੋ। ਲੈ ਮੇਰੀ ਜਾਨ, ਲੈ ਲੈ ਲੈ। Thank you ਬਾਈ। ਮੈਂ ਰੱਖ ਲਾਂ? ਆਏ, ਨਹੀਂ ਰੱਖਣੀ, ਨਹੀਂ ਰੱਖਣੀ, ਨਹੀਂ ਰੱਖਣੀ, ਨਹੀਂ ਨਹੀਂ ਰੱਖ, ਤੂੰ ਲਾ ਕੇ ਰੱਖ ਸੁਣਿਆ। ਆਜੋ ਭੈਣੇ, ਵਧੀਆ ਬਣੇ ਬਾਈ, ਤੁਸੀਂ ਦੱਸੋ। ਆਜੋ ਭਾਜੀ ਇੱਕ ਮੇਰਾ ਮੇਰਾ ਮੂੰਹ ਹੀ ਬਾਈ ਬੜਾ ਭੈੜਾ, ਮੇਰੇ ਤੋਂ ਜਵਾਕ ਡਰ ਜਾਂਦੇ ਆ। ਸੌਰੀ। ਆਜੋ ਆਜੋ ਭਾਜੀ। ਆਓ ਜੱਟਾਂ ਦੇ ਮੁੰਡਿਆਂ ਦੀ ਧੁੱਪਾਂ ਨਾਲ ਬਣਦੀ ਆ, ਵੱਟਾਂ ਨਾਲ ਬਣਦੀ ਜਾਂ ਠੋਕਾਂ ਨਾਲ ਬਣਦੀ ਆ। ਜਾਂ ਇਦਾਂ ਮੈਨੂੰ ਨਾ ਜੀ ਰੋਜ਼ ਮਨਾਂ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜੇ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ। ਤੇ ਪਲੀਜ਼ ਤੁਸੀਂ ਮੇਰਾ ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਜ- ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ। ਫਿਰ ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ, ਆ ਜਾਓ ਜੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।